ਮੈਂ ਸਰ ਆਪਣਾ ਨਾਮ ਦੱਸੂ। ਮੇਰਾ ਨਾਮ ਰੋਹਿਤ ਕੁਮਾਰ ਹੈ ਜੀ। ਸਰ ਜਿਹੜੇ ਅੱਗ ਲੱਗਿਆ ਕਿਦਾਂ ਲੱਗਿਆ ਕੋਈ ਪਤਰਾ ਜ। ਮੇਰੇ ਕੋਲ ਸਵਾ 5 ਵਜੇ ਦੇ ਕਰੀਬ ਕਾਲ ਆਈ ਹੈ। 5 ਵਜੇ ਵੀ 22 ਮਿੰਟ ਦੇ ਵਿੱਚ ਕਾਲ ਆਈ ਹੈ ਮੇਰੇ ਕੋਲ। ਕੰਬੀਆ ਜੀ ਕਿਚੀ ਦੀ ਫੈਕਟਰੀ ਆਪਣੀ ਕੈਟਲ ਫੀਡ ਬਣਾਉਂਦੇ ਹਾਂ। ਕਿੰਨਾ ਕੁ ਨੁਕਸਾਨ ਹੋਇਆ ਗੱਲ ਦਾ? ਕਰੋਨਾ ਇਤ ਨੁਕਸਾਨ ਹੈ। ਕੀ ਮੰਗ ਰਖਦੇ ਸਰਕਾਰਾਂ ਤੋਂ? ਬੈਸੇ ਦਾ ਸਾਡੀ ਫਾਇਰ ਨੇ ਬਹੁਤ ਮਦਦ ਕੀਤੀ ਹੈ। ਆਪਣੀ ਤਰਫ ਤੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਲੱਗੇ ਹੋਏ ਹਾਂ। ਹੋਰ ਬਿਹਤਰ ਸਹੂਤਾ ਪ੍ਰਦਾਨ ਕੀਤੀ ਜਾਏ। ਅਗਵੇ ਕਬ ਪਈ ਗੀ ਨੀ ਇਹ ਤਾਂ ਕਰ ਰਹੇ ਆ ਜੀ ਆਪਣੀ ਤਰਫ ਤੋਂ ਤਾਂ ਪੂਰੀ ਕੋਸ਼ਿਸ਼ ਕਰ ਰਹੇ ਆਂ ਪਹਿਲੇ ਨਾਲੋਂ ਘੱਟ ਆ ਥੋੜੀ ਅੰਜ ਪ간 ਜੀ ਜਿਹੜਾ ਅੱਗ ਲੱਗੀ ਕਿਤਾਂ ਲੱਗਿਆ ਹੈ ਕੋਈ ਇਹਦਾ ਮੈਨੂੰ ਸੂਚਨਾ ਮਿਲੀ ਮੈਂ ਪਹੁੰਚਿਆ ਸਾਡੇ ਫਾਇਰ ਬਗੜ ਦੇ ਜਵਾਨ ਜੜਿਆਗੇ ਆ ਬੜੀ ਮੁਸ਼ਕਿਲ ਨਾਲ ਕੰਮ ਕਰ ਰਹੇ ਆ ਬਾਹਰੋਂ ਕਿੱਡੀ ਮੰਗਾਈ ਪਟਾੜੀ ਤੋਂ ਵਗਾਈ ਐ ਸੀਲ ਕੈਮੀਕਲ ਤੋਂ ਵੀ ਮੰਗਾਈ ਆ ਸਰੋਂ ਪਲਾਂਟ ਤੋਂ ਕਿੱਡੀ ਮੰਗਾਈ ਆ ਤਾਂ ਪਰ ਇਹ ਜਿਹੜਾ ਮਟੀਰੀਅਲ ਸੀਗਾ ਇਹ ਪੋਟਰੀ ਫੀਡਰ ਕੈਟਰਲ ਫੀਡ ਜਿਹੜਾ ਯੂਜ਼ ਹੁੰਦਾ ਇਸ ਕਰਕੇ ਕਾਫੀ ਵੱਡੀ ਮਾਤਰਾ ਦੇ ਮਾਲ ਸੀਗਾ ਅੰਦਰ ਤੇ ਜਿਹੜਾ ਹੁਣ ਇਹਨੂੰ ਕੋਸ਼ਿਸ਼ ਕਰ ਰਹੇ ਆ ਜਲਦੀ ਬੁਝੇਗਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਨੁਕਸਾਨ ਹੋਇਆ ਲੱਖਾਂ ਦਾ ਨੁਕਸਾਨ ਹੋਇਆ ਕਾਫੀ ਸਮਝੋ ਗੱਡੀਆਂ ਵੀ ਇਧਰੋਂ ਕਾਫੀ ਸਵੇਰ ਦੇ ਲੱਗੀ ਹੋਈ ਅੱਗ ਗੱਡੀਆਂ ਦੇ ਟਾਈਮ ਸੇ ਪਹੁੰਚ ਗਈਆਂ ਕੰਨੇ ਗੱਡੀਆਂ ਟਾਈਮ ਤੇ ਪਹੁੰਚ ਜਾਣੀਆਂ ਜਦੋਂ ਅੱਗ ਇੱਕ ਵਾਰ ਫਟ ਜਾਏ ਨਾ ਫਿਰ ਬੜਾ ਖੌਫਾ ਹੋ ਜਾਂਦਾ ਜੀ ਇਹਨਾਂ ਜਦੋਂ ਛੁਰੂ ਛੁਰੂ ਪਤਾ ਲੱਗ ਗਿਆ ਫਿਰ ਜਲਕੇ ਦੌਰ ਹੋ ਜਾਂਦਾ ਬੜੇ ਪਤਾ ਲੱਗਾ ਲੇਟ ਸ਼ਾਇਦ ਇਹਨਾਂ ਨੂੰ ਮਾਲਕਾਂ ਨੂੰ ਜੇ ਧੂਆ ਉੱਠਿਆ ਤਾਂ ਜਾ ਕੇ ਸਾਨੂੰ ਦੱਸਿਆ ਤਾਂ ਜਾ ਕੇ ਪਤਾ ਲੱਗਿਆ ਕੋਈ ਪਤਾ ਲੱਗਾ ਕਿੰਨੇ ਵਜੇ ਲੱਗੀ ਅੱਗ ਸਾਇੜ ਆ ਜਿਵੇਂ ਲੱਗਦੇ ਕਿੰਨੇ ਲੱਗਦੀ ਹੁੰਦਾ ਦੋ ਪੰਜ ਵਜੇ ਦੇ ਕਰੀਬ ਗਿਆ ਇਹ ਪੇੜ ਖਡੋਲੀ ਦੇ ਵਿੱਚ ਹੈਗਾ ਇਨਾਮ ਜਿਹੜਾ ਦਾ